ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੋਂ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਦੋ ਤੋਹਫੇ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਗੁਰਪਿਆਰ ਸਿੰਘ ਆ, ਪਿੰਡ ਚੋਟੀਆਂ ਖੁਰਦ ਆ, ਜ਼ਿਲ੍ਹਾ ਮੋਗਾ ਪੈਂਦਾ ਤੇ ਨੇੜੇ ਜੀਰਾ ਵੀ ਪੈ ਜਾਂਦਾ 12-13 ਕਿਲੋਮੀਟਰ, 4-5 ਕਿਲੋਮੀਟਰ ਤਲਵੰਡੀ ਪੈ ਜਾਂਦੀ ਆ।
ਠੀਕ ਹੈ ਬਾਈ।
ਤੇ ਆ ਫਿਰੋਜ਼ਪੁਰ ਵਾਲਾ ਰੋਡ ਹੈ ਜਿਹੜਾ, ਇਹ ਵੀ ਨੇੜੇ ਆ ਜਾਂਦਾ। ਉਧਰੋਂ ਬਠਿੰਡਾ ਰੋਡ ਉਹ ਵੀ ਨੇੜੇ ਪੈ ਜਾਂਦਾ। ਚਾਰ ਚੁਫੇਰੋਂ ਸੈਂਟਰ ਜੇ ਚ ਆ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਮੋਬਾਈਲ ਨੰਬਰ ਹੈਗਾ 9556894762।
ਦੋ ਨਗ ਆ ਜੀ ਅੱਜ?
ਹਾਂਜੀ ਵੀਰ ਜੀ।
ਠੀਕ ਹੈ ਬਾਈ, ਕਿੱਧਰੋਂ ਸ਼ੁਰੂ ਕਰਗੇ ਜੀ?
ਜਿੱਧਰੋਂ ਮਰਜ਼ੀ ਗੱਲ।
ਇਹ ਤੋਂ ਹੀ ਕਰ ਲਓ। ਸੂਆ ਕਿੰਨਵਾਂ ਜੀ?
ਸੂਆ ਬਾਈ ਜੀ ਦੂਜਾ।
ਠੀਕ ਹੈ ਜੀ।
ਤੇ ਅੱਜ ਚੌਥਾ ਦਿਨ ਹੈ ਇਹਨੂੰ ਸੂਈ ਨੂੰ। ਕੱਲ 3 ਦਿਨ ਸੀ ਆਪਾਂ ਲਏ, ਵੱਛੀ ਆ ਮਗਰ, ਐਰ ਸ਼ਹਿਰ ਵੱਛੀ ਆ।
ਬੱਚਾ ਕੀ ਹੈ ਜੀ? ਚੱਕੋ ਜੀ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਆਇਰ ਸ਼ਹਿਰ ਦੀ ਵੱਛੀ ਹੈ ਜੀ।
ਹਾਂ ਹਾਂ, ਚੌਥਾ ਦਿਨ ਆ ਬਾਈ, ਗਿੱਲਾ ਨਾੜੂ ਆ।
ਨਾੜੂਆ ਨਾਲ। ਠੀਕ ਹੈ ਜੀ।
ਹਾਂ ਹਾਂ ਬਾਈ, ਜਿਹੜਾ ਇਹਦੇ ਥੱਲੇ ਚੋਣ ਵਾਲਾ ਉਹ 11-12 ਕਿਲੋ ਆ।
ਠੀਕ ਹੈ ਬਾਈ। ਤੇ ਕਿੰਨਾ ਬੋਲਾ ਤਿਆਰ ਆ ਜੀ? ਹਾਂਜੀ,
ਤੇ ਹਾਂ ਜੋਕ ਕੇ, ਤੇ ਜੇ ਝੂਠ ਮਰਾਉਣਾ ਤਾਂ ਫਿਰ 16-16 ਮਾਰ ਦਿੰਦੇ ਆ।
ਜੋ ਕੇ ਦੇ ਦਾਂਗੇ। ਜੇਰ ਡਨ ਹੈ ਜੀ।
ਜੇਰ ਜੂਰ ਓਕੇ ਆ, ਯਾਨੀ ਕਿ ਕੰਪਲੀਟ ਆ ਸਾਰਾ ਕੁਝ, ਕਿਉਂਕਿ ਪਸ਼ੂ ਦੇ ਚੇਨ ਚੱਕਰ ਸਾਰੇ ਦੱਸ ਦਿੰਦੇ ਆ।
ਠੀਕ ਹੈ ਜੀ।
ਵੈੜ ਬਹੁਤ ਜ਼ਿਆਦਾ ਚੰਗੀ ਜਿੰਨੀ ਵੀ ਕਹਿ ਲਾ।
ਕਿੰਨਾ ਪਾਜੀ ਦੁੱਧ ਜੀ?
ਦੁੱਧ ਬਾਈ ਜੀ ਉਹਨਾਂ ਨੇ ਤਾਂ ਦੱਸਿਆ ਵੀ ਅਸੀਂ 20 ਬਾਹਰ ਚੋਇਆ ਗਾ, ਜਿਨ੍ਹਾਂ ਨੇ ਲਿਆਂਦੀ ਆ।
ਠੀਕ ਹੈ ਜੀ। ਚਲ ਕੋਈ ਗੱਲ ਨਹੀਂ, ਪਿਆਰ ਰਹਿਣ ਦਿਓ।
ਕੋਈ ਗੱਲ ਨਹੀਂ, ਫਿਰ ਤੈਨੂੰ ਪਤਾ ਹੀ ਆ ਪਸ਼ੂ ਦਾ ਮਾੜਾ ਮੋਟਾ।
ਠੀਕ ਹੈ ਜੀ, ਮਾਲਕਾਂ ਨੇ ਵੀ ਉਹ ਬਾਹਰ ਚੋਇਆ ਤੇ।
ਹਾਂ, ਜਿੱਦਾਂ ਢਿੱਲਾ ਢੁੱਲਾ ਬਾਈ ਬਹੁਤ ਪਈਆਂ ਜੇ, ਬਣਦੀ ਚੰਗੀ ਆ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ,
ਠੀਕ ਹੈ ਜੀ। ਥਣਾਂ ਦੀ ਡਨ ਹੋਊਗੀ ਜੀ?
ਥਣਾਂ ਦੀ ਭੂਰ ਛਿੱਟਾ, ਥਣ ਵੱਧ ਘੱਟ, ਉਹ ਅਗਲੇ ਦੇ ਘਰ ਦੀ ਵੀ ਗਾਰੰਟੀ ਆ।
ਹਾਂ ਹਾਂ, ਠੀਕ ਹੈ ਜੀ।
ਹਾਂ,
ਬੱਚਾ ਮਗਰ ਵੱਛੀ, ਤੋਰ ਕੇ ਦਿਖਾ ਦੀ ਬਾਈ।
ਮਗਰ ਵੱਛੀ ਆ ਮਾੜੀ ਜਿਹੀ ਨਾ, ਜਿੱਦਾਂ ਪਤਾ ਨਹੀਂ ਕੈਮਰੇ ਦਾ ਕਰਕੇ ਕਰਦੇ।
ਥੋੜਾ ਜਿਹਾ ਡਰਦੀ ਜੇ ਆ ਜੀ, ਉੱਪਰ ਆ ਜਾ ਕਰਦੀ ਆ।
ਹਾਂ, ਕੈਮਰੇ ਦਾ ਕਰਕੇ ਜੂੜ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ ਹੀ ਨਹੀਂ ਬਾਈ।
ਠੀਕ ਹੈ ਜੀ।
ਹਾਂ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਜੀ, 4 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਆਇਰ ਸ਼ਹਿਰ ਦੀ ਵੱਛੀ ਆ ਜਾਂਦੀ ਆ ਜੀ। ਜਿਹੜਾ ਅੱਜ ਦਾ ਬੋਲਾ ਤਿਆਰ ਆ ਜੀ ਉਹ 11 ਕਿਲੋ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜੋ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਫਿਕਸ ਅਡਰ ਆ ਜੀ। ਚੈੱਕ ਕਰ ਲਓ। ਦੁੱਧ ਮਾਲਕਾਂ ਨੇ ਤਾਂ ਜ਼ਿਆਦਾ ਦੱਸਿਆ ਜੀ, ਮੇਨ ਗੱਲ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਆ ਬਾਈ ਨਾ ਜਿਹੜੀ ਚੀਜ਼ ਆ ਨਾ, ਗਾੜੀ ਲੱਗੀ ਆ ਚੰਗੀ ਮੂਹਰ ਨੂੰ, ਨਾੜਾਂ ਨੂੜਾਂ ਪੂਰੀਆਂ, ਯਾਨੀ ਕਿ ਆ ਝੋਲ।
ਸਹੀ ਗੱਲ ਹੈ ਜੀ, ਨਾੜਾ ਨੂੜਾ ਪੂਰੀਆਂ ਜੀ। ਬਾਕੀ ਫਿਟਨੈਸ ਵਾਲਾ ਹਵਾਨਾ ਜੀ।
ਹਾਂ, ਆ ਝੋਲ ਦੱਸਦੀ ਆ ਬਾਈ ਇਹਦੀ।
ਹਾਂਜੀ,
ਇਹ ਝੋਲ ਦੱਸਦੀ ਹੈ ਵੱਛੀ, ਯਾਨੀ ਕਿ ਨਾੜਾਂ ਨੂੜਾਂ ਦੋਨੇ ਪਾਸੇ ਚੰਗੀਆਂ, ਉਦਾਂ ਨਹੀਂ ਕੋਈ ਸੀਲ ਠੰਡੀ ਬਈ ਯਾਰ, ਜਿਵੇਂ ਮਰਜ਼ੀ ਹੈ ਤਾਂ ਆਵੇ ਛੱਲ ਮਾਰਦੇ।
ਚੰਗੀ ਹੈ ਜੀ। ਠੀਕ ਹੈ ਬਾਈ, ਜਿਵੇਂ ਮਰਜ਼ੀ ਬੈਠ ਲਓ, 40 ਵੀ ਕਰੇ ਜੀ।
ਹਾਂ, ਇਹਨੇ ਪਾਸਿਆਂ ਇਹ ਕੋਈ ਉਹੋ ਜਿਹਾ ਨਹੀਂ, ਭਲਾ ਜੂੜ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਠੀਕ ਹੈ ਜੀ। ਤੇ ਠੀਕ ਹੈ ਬਾਈ।
ਹਾਂ
ਤੇ ਲੈਣ ਦੇਣ ਜੀ ਵਾਲੀ ਡਿਮਾਂਡ ਇਹਦੀ?
ਹਾਂ ਨਾ ਜੀ
ਹਾਂ ਨਹੀਂ।
ਬਈ ਮੁੱਲ ਕਰਾਉਣਾ ਫਿਰ ਤਾਂ 65 ਕਰਾ ਲਾ, 62 ਕਰਾ ਲਾ, ਜਿੰਨਾ ਮਰਜ਼ੀ।
ਠੀਕ ਹੈ ਜੀ।
ਇਹ 58,500 ਦੀ ਦੇਣੀ ਆ।
ਚੱਲ 500 ਦਾ ਕੀ, ਪੂਰਿਆਂ ਦਾ ਹੀ ਕਰਦੇ ਯਾਰ।
500 ਕਰਾ ਲੈਣਾ ਨਾ ਮੈਨੂੰ, ਮੈਂ 500 ਤਾਂ ਰੱਖਿਆ ਬਈ, ਇਹ ਕਰਾ ਲੈਣਾ ਮੈਥੋਂ, ਪਰ ਉਦੋਂ ਥੱਲੇ ਨਹੀਂ ਹੋਣਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ, 58,500 ਦੀ ਦੇਣੀ ਹੈ। ਚਲੋ 500 ਰੁਪਿਆ ਬਾਈ ਕਹਿੰਦਾ ਮਾਨਦਾਨ ਕਰਾ ਹੀ ਲੈਂਦਾ ਜੀ।
ਉਹ ਹਰੇਕ ਬੰਦਾ ਹੀ ਕਿਹਾ ਮੈਨੂੰ ਪਤਾ ਮਾਨਦਾਨ ਕਰਾਇਆ। ਜਿਹੜੀ ਆਪਾਂ ਲੈਣ ਦੇਣ ਦੀ ਗੱਲ ਕਰਦੇ, ਕੰਨੀਆਂ ਖੜੀਆਂ ਇਹਦੀਆਂ।
ਠੀਕ ਹੈ ਜੀ। ਠੀਕ ਹੈ ਬਾਈ, ਕਹਿਣ ਦੀ ਗੱਲ ਨਹੀਂ, ਰੀਜਨਲ ਦੂਜਾ ਸੂਆ।
ਹਾਂ ਹਾਂ,
ਤੇ ਅੱਗੇ ਆ ਗਈ ਵੀਰੇ 2 ਨੰਬਰ, ਸੂਆ ਕਿੰਨਵਾਂ ਜੀ?
ਸੂਆ ਇਹ ਵੀ ਦੂਜਾ, ਇਹ ਛਿੱਗੀ ਆ ਮੂੰਹੋਂ।
ਠੀਕ ਹੈ ਜੀ। ਮੂੰਹ ਤੋਂ 6 ਦੰਦ ਆ।
ਹਾਂ, ਆ ਇਹਦਾ ਬੱਚਾ ਤੇ ਦੋ ਮੇਲ ਆ ਇਹ, ਤੇ ਇਹਨੂੰ ਮਹੀਨੇ ਦਾ ਮੰਨ ਲਓ, ਡੇਢ ਦਾ ਮੰਨ ਲਓ, ਦੋਵਾਂ ਦਾ ਮੰਨ ਲਓ।
ਕੀ ਹੈ ਜੀ? ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਚੁਆਈ ਦੀ, ਥਣਾ ਦੀ ਫੁੱਲ ਗਾਰੰਟੀ, ਭੂਰ ਛਿੱਟਾ।
ਠੀਕ ਹੈ ਬਾਈ।
ਹਾਂ, ਤੇ ਇਹ ਨਾ ਇੱਕ ਹੋਰ ਮੈਂ ਦੱਸਦਾ, ਆ ਤਾਰਾਂ ਲੱਗੀਆਂ ਹੋਈਆਂ, ਇਹ ਹੀਟ ਕੱਢੀ ਵੀ ਹੈ
ਹਾਂਜੀ। ਇਹਨੇ।
ਇਹਨੇ ਹੀਟ ਚ ਆ ਗਈ ਆ, ਤਾਰਾਂ ਕਰੀ ਜਾਂਦੀ ਆ, ਸਾਫ਼ ਤਾਰਾਂ ਪਾਣੀ ਵਰਗੀਆਂ।
ਠੀਕ ਹੈ ਜੀ। ਠੀਕ ਹੈ ਜੀ।
ਜੇ ਤਾਂ ਵੇਗੀ ਠੀਕ ਆ, ਨਹੀਂ ਅੱਜ ਇਹਦੇ ਆਪਾਂ ਟੀਕਾ ਭਰਾ ਦਾਂਗੇ, ਇੱਕ ਅੱਜ ਭਰਿਆ ਜੋ, ਇੱਕ ਸੁਬਾਹ ਭਰਿਆ ਜੋ।
ਹਾਂਜੀ। ਠੀਕ ਹੈ ਬਾਈ। ਠੀਕ ਹੈ। ਦੁੱਧ ਕਿੰਨਾ ਤਿਆਰ ਆ ਜੀ?
ਹਾਂ, ਦੁੱਧ ਇਹਦੇ ਥੱਲੇ 16 ਲੀਟਰ, ਪਰ ਹੀਟ ਕੱਢਿਆ ਹੀ ਆ।
ਠੀਕ ਹੈ ਜੀ।
ਮੈਂ ਕਹਿੰਦਾ ਵੀ ਅਗਲਾ 14 ਮੰਨ ਕੇ, 14 ਤੋਂ 15 ਮੰਨ ਕੇ।
ਥੋੜਾ ਜਿਹਾ ਘਟ ਜਾਂਦਾ ਪਸ਼ੂ।
ਹਾਂ, ਕੋਈ ਯਾਰ ਪਸ਼ੂ ਦਾ ਤੈਨੂੰ ਪਤਾ ਜਦੋਂ ਤਾਰਾਂ ਕਰੀ ਜਾਂਦੀਆਂ, ਆਪਾਂ ਕਹਿਣ ਦੀਆਂ ਨਹੀਂ, ਤਾਰਾਂ ਕਰੀ ਜਾਂਦੀਆਂ। ਮੇਰੇ ਕੋਲ ਮੈਂ ਫੋਟੋਆਂ ਵੀ ਖਿੱਚ ਲਈਆਂ, ਵੀਡੀਓ ਬਣਾ ਲਈ ਤਾਰਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੀ ਕਹਿਣ ਦਾ ਨਹੀਂ ਐਵੇਂ ਆਪਾਂ ਕਹੀ ਜਾਂਦੇ ਹਨਾ।
ਠੀਕ ਹੈ।
ਤੈਨੂੰ ਵੀ ਪਤਾ ਜਦੋਂ ਪਸ਼ੂ ਫੀਡ 'ਚ ਹੁੰਦਾ, ਅੱਚ ਵੀ ਜੀ ਕਰਦਾ ਥੋੜੀ ਥੋੜੀ, ਤੇ ਉਹ ਫਿਰ ਪੱਠੇ ਨਹੀਂ ਚੱਜ ਨਾਲ ਖਾਂਦਾ, ਆਟੋਮੈਟਿਕ ਹੀ 2-3 ਕਿਲੋ ਦੁੱਧ ਘਟ ਜਾਂਦਾ। ਪਰ ਆਪਾਂ ਫਿਰ ਵੀ 14 ਤੋਂ 15 ਲੀਟਰ ਚਵਾ ਕੇ ਦੇਵਾਂਗੇ।
ਤੋੜ ਕੇ ਦਿਖਾ ਦੀ ਬਾਈ। ਠੰਡੀ ਸੀਲ ਪੂਰੀ ਹੈ ਜੀ।
ਮੈਂ ਨਾ ਭਲਾ ਜੂੜ ਪਾ ਨਾ ਪਾ, ਕੋਈ ਚੱਕਰ ਹੀ ਨਹੀਂ ਬਾਈ।
ਠੀਕ ਆ ਬਾਈ ਕਹਿੰਦਾ ਸੂਆ ਦੂਜਾ ਸੂਈ ਆ, ਮੂੰਹ ਤੋਂ 6 ਦੰਦ ਆ, ਬੱਚਾ ਮਗਰ ਵੱਛਾ, ਮਹੀਨੇ ਦਾ ਮੰਨ ਲਓ, ਡੇਢ ਦਾ ਮੰਨ ਲਓ, ਦੋਵਾਂ ਦਾ ਮੰਨ ਲਓ, ਬੱਚਾ ਤੁਹਾਡੇ ਸਾਹਮਣੇ ਆ।
6 ਦੰਦ ਓਰੀਜਨਲ
ਚਾਰ ਹੀ ਥਣ ਆ, ਦੁੱਧ ਬਾਈ ਕਹਿੰਦਾ 16 ਕਿਲੋ ਆ, ਅੱਜ ਹੀਟ ਚ ਆ ਤੇ ਤਾਂ ਕਰਕੇ ਕਿਲੋ 1.5 ਕਿਲੋ ਘਟ ਸਕਦੀ ਆ, 14 ਤੋਂ 15 ਕਿਲੋ ਜੋਕ ਕੇ ਲੈ ਜਾਓ ਜੀ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਹੈ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ,
ਬਾਈ, ਵੈੜ ਆ ਜਾਣੀ ਕਿ ਬਹੁਤ ਜ਼ਿਆਦੇ ਚੰਗੀ, ਜਿਹਨੂੰ ਕਹਿ ਦਈਏ 70-80 ਹਜ਼ਾਰ
ਬਹੁਤ ਚੰਗੀ ਹੈ। ਸਹੀ। ਜਿਹਦੇ ਥੱਲੇ ਬਾਈ ਹੁਣ ਹੀ 16 ਲੀਟਰ ਆ, ਸੱਜਰ ਨੇ ਤਾਂ ਫਿਰ ਫੁੱਲ ਹੀ ਦਿੱਤਾ ਹੋਣਾ।
ਬਾਈ। ਹਜੇ ਇਹਦਾ ਨਾ ਪੀਕ ਜਿਹੜੇ ਬੰਦਿਆਂ ਤੋਂ ਲਿਆਂਦੀ ਆ ਨਾ, ਦੇਸੀ ਬੰਦੇ ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਘਰ ਵਾਲੇ, ਆਪਣੇ ਸਾਰੇ ਬੰਦਿਆਂ ਨੂੰ ਪਤਾ ਵੀ ਨਹੀਂ ਨਾ।
ਹਾਂਜੀ। ਠੀਕ ਹੈ ਜੀ।
ਹੁਣ ਜੇ ਆਪਾਂ ਆਖੀਏ ਸਾਰੇ ਬੰਦਿਆਂ ਨੂੰ ਯਾਰ ਪਸ਼ੂਆਂ ਬਾਰੇ ਨਹੀਂ ਨੌਲੇਜ ਹਨਾ, ਤੇ ਇੱਕ ਇਹਦੀ ਜਿਹੜੀ ਕੁਆਲਿਟੀ ਆ, ਗੱਲ ਤਾਂ ਕੁਆਲਿਟੀ ਨੇ, ਦੁੱਧ ਤਾਂ ਕੁਆਲਿਟੀ ਨੇ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਦੁੱਧ ਇਹ ਬਾਈ ਜੀ ਘੱਟੋ ਘੱਟ ਚਾਹੀਦਾ ਸੀ ਇਹਦੇ ਥੱਲੇ 26-27 ਕਿਲੋ ਮੇਰੇ ਮੁਤਾਬਕ, ਤੇ ਦੁੱਧ ਹੁਣ ਵੀ ਵਧੂਗੀ ਇਹ ਬਾਈ, ਐਡੀ ਇਹਨਾਂ ਗਾਈਆਂ ਦਾ ਕੋਈ ਚੱਕਰ ਹੀ ਨਹੀਂ, ਗਾਂ ਮੌਸਮ ਚੰਗਾ ਆਈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ। ਮੌਸਮ ਚੰਗਾ ਹੀ ਹੁੰਦਾ।
ਇਹ ਸੂਆ ਮੈਨੂੰ ਲੱਗਦਾ ਵੀ ਜਿਵੇਂ ਆਪਾਂ ਮਹੀਨਾ ਡੇਢ ਮਹੀਨਾ ਸੂਈ ਨੂੰ ਹੋ ਗਿਆ, ਇਹਨੂੰ ਗਰਮੀ ਚ ਸੂਈ ਆ, ਫੇਰ ਵੀ 16 ਲੀਟਰ, ਹਾਂ 16 ਲੀਟਰ ਤਿਆਰ ਆ।
ਗਰਮੀ 'ਚ ਉਹਦੇ ਕਾਰਨ ਵੀ ਦੁੱਧ ਘਟ ਗਈ ਥੋੜੇ ਜਿਹੇ। ਠੀਕ ਹੈ ਜੀ।
ਆ ਜਿਵੇਂ ਜਿਵੇਂ ਗਾਂ ਨੂੰ ਜਾਈ ਜਾਣਾ। ਇਹ ਤਾਂ ਬਈ ਗੱਭਣ ਤੋਕੜੀ ਤੂੰ ਆਪ ਦੇਖ ਲੈ ਕਿੰਨੇ ਦੀ ਹੋਊਗੀ ਯਾਰ, ਸ਼ਹਿਰ ਤਾਂ ਮਿਲਦੀ ਨਹੀਂ ਪਹਿਲੀ ਗੱਲ, ਫਿਰ ਆਹ ਚੀਜ਼ ਨਹੀਂ ਮਿਲਦੀ ਬਾਈ ਜਿਹੜੀ ਇਹਦੇ ਲੱਗੀ ਆ, ਜਿਹੜੀ ਇਹਦੇ ਲੱਗੀ ਆ ਨਾ, ਇਹ ਚੀਜ਼ ਨਹੀਂ ਮਿਲਦੀ।
ਸਹੀ ਗੱਲ ਹੈ ਜੀ। ਥਣ ਬੜਾ ਟੌਪ ਦਾ ਲੱਗਿਆ ਵਾ ਜੀ, ਚੈੱਕ ਕਰੋ।
ਆ ਨਾੜਾਂ ਨੂੜਾਂ ਖੜੀਆਂ ਬਈ ਇਹਦੇ ਵੀ।
ਠੀਕ ਹੈ ਜੀ।
ਹਾਂ, ਕੋਈ ਭੂਰ ਛਿੱਟਾ 1 ਮਿੰਟ ਤੋਂ ਪਹਿਲਾਂ, 1.5 ਮਿੰਟ 1 ਮਿੰਟ ਚ ਧਾਰ ਕੱਢ ਕੇ ਉੱਠ ਖੜੂਗਾ ਬਾਈ।
ਠੀਕ ਹੈ ਜੀ। ਇੰਨੀ ਪੋਲੀ ਹੈ।
ਮੈਂ ਨਾ ਯਾਰ ਬਾਈ ਕਮਾਲਾਂ ਹੀ ਆ, ਗੂਠੇ ਵਰਗੀ ਧਾਰ।
ਠੀਕ ਹੈ ਜੀ। ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ ਬਾਈ ਵੈਸੇ ਤਾਂ ਇਹਦੀ ਤਾਂ ਮੈਂ ਕਹਿਣਾ ਵੀ ਕੋਈ ਕੀਮਤ ਹੀ ਹੈ ਨਹੀਂ ਯਾਰ।
ਹਾਂਜੀ।
ਜੇ ਜਿਹੜਾ ਬੰਦਾ ਕੋਈ ਵੀ ਹੈ ਨਾ ਚੋਣ ਲੱਗਾ, ਉਹ ਤਾਂ ਕਹੂਗਾ ਵੀ ਇਹਦੀ ਕੋਈ ਕੀਮਤ ਨਹੀਂ।
ਹਾਂਜੀ। ਠੀਕ ਹੈ ਜੀ।
ਬਾਕੀ ਸੋਹਣੀ ਆ ਵੈੜ ਸੁਨੱਖੀ ਆ ਹਨਾ।
ਹਾਂਜੀ।
ਇਹ ਬਈ ਆਪਾਂ 54,500 ਦੀ, 54,500 ਦੀ,
ਇਹ ਦੇਣੀ ਹੈ। ਉਹ 58,500 ਦੀ ਹੈ, 54,500।
54,500 ਦੀ।
ਠੀਕ ਹੈ ਜੀ।
ਪਰ ਹੋਰ ਕੋਈ ਬੰਦਾ ਹੁੰਦਾ ਉਹਦੀ ਵੱਛੀ ਚੱਕ ਕੇ ਇਹਦੇ ਨਾਲ ਜੋੜ ਦਿੰਦਾ, ਉਹ ਕਿਸੇ ਨੂੰ ਨਹੀਂ ਬਈ ਮੇਰੇ ਕੋਲੇ ਦੋਨੇ, ਨਾ ਕੋਈ ਦੱਸ ਸਕਦਾ ਵੀ ਉਹ ਵੱਛੀ ਇਹਦੀ ਨਹੀਂ।
ਸਹੀ ਗੱਲ ਹੈ ਜੀ।
ਇਹ ਵੱਛੀ 70,000 ਦੀ, 70-75,000 ਦੀ ਆ, ਪਰ ਨਹੀਂ ਆਪਾਂ ਗਲਤ ਕੰਮ ਨਹੀਂ ਕਰਦੇ।
ਨਾਲੇ ਦੁੱਧ ਜ਼ਿਆਦਾ ਸੀ ਇਹਦੇ ਥੱਲੇ।
ਤਾਰਾਂ ਤੂਰਾਂ ਵੀ ਮੈਂ ਦੱਸਦਾ ਆਪ ਹਨਾ। ਉਹ ਵੱਛਾ ਲੈ ਕੇ ਜਾਣਾ ਪੈਣਾ ਮੇਰਾ ਬਾਈ, ਜਿਹੜਾ ਵੀ ਆਊਗਾ, ਜਿਹੜਾ ਇਹਦੇ ਸੌਦਾ ਕਰੂਗਾ ਉਹ ਭਗਤ ਲੈ ਕੇ ਜਾਣਾ।
ਠੀਕ ਹੈ ਜੀ। ਅੱਛਾ ਜੀ। ਬੱਚਾ ਛੱਡਣਾ ਨਹੀਂ।
ਹਾਂ, ਕੋਈ ਵੀ ਮੈਂ ਛੱਡਣਾ ਨਹੀਂਗਾ, ਜਿਹਨੇ ਸੌਦਾ ਕਰਨਾ ਕਰੇ, ਨਹੀਂ ਕਰਨਾ ਨਾ ਕਰੇ, ਕੋਈ ਚੱਕਰ ਨਹੀਂ। ਪੱਠੇ ਖਾਂਦਾ ਇਹ ਵਿਚਾਰਾ, ਹਾਂ ਇਹਨੂੰ ਮਾਰਨਾ ਨਹੀਂਗਾ ਆਪਾਂ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਇਹ ਕਈ ਵਾਰੀ ਬੰਦੇ ਕਹਿ ਦਿੰਦੇ ਯਾਰ ਗਾਂ ਲੈ ਜਾਂਦੇ ਸੀ, ਇਹ ਕਿਹੜਾ ਇਹਦੇ ਤੇ ਮਿਲਦੀ ਆ।
ਹਾਂ।
ਨਹੀਂ, ਜਿਨ੍ਹਾਂ ਦੇ ਘਰੋਂ ਲੈ ਕੇ ਆਇਆ ਉਹਨਾਂ ਨੇ ਮੈਨੂੰ ਕਿਹਾ ਵੀ ਆਹ ਬੱਚਾ ਲੈ ਕੇ ਜਾਣਾ ਪੈਣਾ, ਤੇ ਮੈਂ ਵੀ ਇਹ ਗੱਲ ਕਹਿਣਾ ਬੱਚਾ ਲੈ ਕੇ ਜਾਣਾ।
ਬੱਚਾ ਲੈ ਕੇ ਜਾ।
ਦੂਜੀ ਗੱਲ ਇਹ ਆ ਮੇਰੀ ਬਾਈ ਸਾਰਿਆਂ ਨੂੰ, ਜਿੰਨੀ ਕੁ ਸਾਡੀ ਸਮਝ ਆ, ਜਿੰਨਾ ਕੁ ਅਸੀਂ ਦੋ ਅੱਖਾਂ ਨਾਲ ਦੇਖ ਸਕਦੇ ਹਾਂ, ਓਨਾ ਕੁ ਅਸੀਂ ਦੇਖ ਪਰਖ ਕੇ ਲਿਆਉਂਦੇ।
ਹਾਂ। ਹਾਂ।
ਸਾਨੂੰ ਵੀ ਇਹ ਹੁੰਦਾ ਵੀ ਪਸ਼ੂ ਗਾਲਾਂ ਕਰਦਾ, ਪਸ਼ੂ ਪੱਠੇ ਸੋਹਣੇ ਖਾਂਦਾ, ਜਿਵੇਂ ਉਹ ਪੱਠੇ ਖਾਈ ਜਾਂਦੀ ਹੈ ਨਾ।
ਸਹੀ ਗੱਲ ਹੈ ਜੀ।
ਇਹਨਾਂ ਚੀਜ਼ਾਂ ਤੋਂ ਸਾਨੂੰ ਪਤਾ ਲੱਗਦਾ ਵੀ ਹਾਂ ਵੀ ਪਸ਼ੂ ਸਹੀ ਆ, ਨੋਰਮਲ ਆ।
ਚੰਗਾ।
ਤੇ ਬਾਕੀ ਰੱਬ ਤਾਂ ਹੈ ਨਹੀਂ, ਇਹਦੇ ਅੰਦਰ ਸਕੀਨਾਂ ਦਾ ਨਹੀਂ ਹੁੰਦੀਆਂ ਸਾਡੇ ਤੋਂ, ਜਿੰਨਾ ਕੁ ਦੂਜਿਆਂ ਨੂੰ ਪਤਾ ਓਨਾ ਕੁ ਸਾਨੂੰ ਪਤਾ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕੋਈ ਵੀ ਬੰਦਾ ਨਾ ਲਾਂਭਾ ਦਿੱਤਾ ਨਾ ਲੈਣਾ।
ਬਾਕੀ ਠੀਕ ਹੈ ਜੀ।
ਹਾਂ, ਨਾ ਆਪਾਂ ਲਾਂਭਾ ਦਿੰਨੇ ਕਿਸੇ ਨੂੰ, ਨਾ ਲੈਂਦੇ ਆ। ਭੂਰ ਛਿੱਟਾ ਕੋਈ ਵੀ ਹੋਵੇ ਉਹਦੀ ਮੇਰੀ ਗਾਰੰਟੀ ਆ, ਥਣ ਵੱਧ ਘੱਟ ਦੀ ਘਰੇ ਗਏ ਦੇ ਪਸ਼ੂ।
ਠੀਕ ਹੈ ਬਾਈ।
ਹਾਂ, ਦੁੱਧ ਦੀ ਵੀ ਗਾਰੰਟੀ ਆ, ਇੱਥੇ ਆਣ ਕੇ ਚੋ ਕੇ ਦਊਂਗਾ, ਮੋੜਦਾ ਨਹੀਂ, ਖਾਲੀ ਨਹੀਂ ਮੁੜਨ ਦਿੰਦਾ।
ਠੀਕ ਹੈ ਜੀ।
ਹਾਂ, ਧੰਨਵਾਦ ਸਾਰਿਆਂ ਨੂੰ।
ਧੰਨਵਾਦ।